ਇਹ ਇੱਕ ਸੁਪਨਾ ਨਹੀਂ ਸੀ ਕਰੀ ਵੀ ਮੈਂ ਪਾਰਲੀਮੈਂਟ ਪੜਨਾ ਇੱਕ ਸੁਪਨਾ ਸੀਗਾ ਵੀ ਕੋਈ ਸੇਧ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਦੇਣ ਵਾਲਾ ਅੱਗੇ ਆਵੇ ਤੇ ਮੈਨੂੰ ਲੱਗਿਆ ਕਿ ਭਾਈ ਅਮਰਤਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਟ ਹੋਇਆ ਅੱਗੇ ਤਾਂ ਹੋਇਆ ਹੀ ਹੋਇਆ ਸੀਗਾ ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਉਹ ਸਿੱਖ ਜਵਾਨੀ ਦੇ ਮਗਰ ਐ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣਾ ਹੀ ਲਾਉਣਾ ਹੈ ਤੇ ਇਹਨਾਂ ਨੇ ਜਦੋਂ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਛੁੱਟਿਆ ਤੇ ਮੈਂ ਉਦੋਂ ਉਹਨਾਂ ਦਿਨਾਂ ਚ ਹੀ ਬਾਹਰ ਆਈ ਸੀ ਅਮਰੀਕਾ ਤੋਂ ਤੇ ਮੈਨੂੰ ਲੱਗਿਆ ਵੀ ਮੈਨੂੰ ਉੱਥੇ ਮੋਰਚੇ 'ਚ ਜਾਣਾ ਚਾਹੀਦਾ ਮੈਂ ਮੋਰਚੇ 'ਚ ਗਈ ਵੱਤਾਵਰਨ ਦੇਖਿਆ ਉਥੇ ਇਹਨਾਂ ਨੇ ਇੰਨੀ ਬੁਰਸ਼ਾ ਕਰਦੀ ਕੀਤੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ 51 ਲਾ ਕੇ ਜੇਲ੍ਹ ਵਿੱਚ ਛੁਟਿਆ ਇਹ ਬਹੁਤ ਵੱਡੀ ਜਾਦਤਰੀਆਂ ਜੋ ਸਾਡੇ ਨਾਲ ਸਿੱਖਾਂ ਨਾਲ ਲਗਾਤਾਰ ਹੋ ਰਹੀਆਂ ਤੇ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਆ ਹਰ ਕੰਮ ਨੁਕੀਦਕਾਰਾਂ ਦੇ ਪਲੇਟਫਾਰਮ ਤੋਂ ਖੜਕੇ ਗੱਲ ਦੋ ਮੈਂਬਰ ਪਾਰਲੀਮੈਂਟ ਬਿਨੇ ਨੇ ਤਾਂ ਅਗਲਾ ਸਟੈਪ ਕੀ ਹੋਗਾ ਵੇਖੋ ਜੀ ਅਗਲਾ ਸਟੈਪ ਤਾਂ ਬਾੜਾ ਤਾਂ ਮੀਡੀਆ ਵਾਲੇ ਦੱਸਦੇ ਹੁੰਦੇ ਆ ਵੀ ਅਗਲਾ ਸਟੈਪ ਕੀ ਹੋਵੇ ਤੁਹਾਨੂੰ ਇੱਕ ਵਾਰ ਇਸ ਵਾਰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਹਾਨੂੰ ਇਸ ਵਾਰ ਆਈਕੋਨਿਕ ਪਰਸਨੈਲਿਟੀ ਬਣਾਇਆ ਗਿਆ ਬਾਕਾਇਦਾ ਤੌਰ ਤੇ ਕਿਹਾ ਗਿਆ ਕਿ ਬੀਬੀ ਖਾਲੜ ਜੀ ਦਾ ਸੁਪਨਾ ਜਿਹੜਾ ਹੈ ਉਹ ਹੁਣ ਕਾਮ ਪੂਰਾ ਕਰੇਗੀ ਉਹ ਠੀਕ ਹੈ ਪਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਡਾ ਕੰਮ ਸੀਗਾ ਇਲੈਕਸ਼ਨ ਲੜਾਉਣਾ ਤੇ ਇਲੈਕਸ਼ਨ ਅਸੀਂ ਐਨੇ ਵਧੀਆ ਤਰੀਕੇ ਨਾਲ ਲੜੀ ਐ ਇਹਦੇ ਵਿੱਚ ਤੁਸੀਂ ਮਾਨ ਵਾਲੀ ਗੱਲ ਐ ਕਿ ਇਸ ਮਾਝੇ ਦੇ ਇਲਾਕੇ ਨੇ ਅਮਰਪਾਲ ਨੂੰ ਸਾਰੇ ਪੰਜਾਬ ਚੋ ਲੀਡ ਦਿੱਤੀ ਐ ਤੇ ਤੁਸੀਂ ਇੱਕ ਗੱਲ ਹੋਰ ਐਡ ਮੈਂ ਕਰਦੀ ਆ ਕਿ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50000 ਵੋਟਾਂ ਵੱਧ ਐ ਤੇ ਇਸ ਦਾ ਜਿਹੜਾ ਇਸ਼ਾਰਾ ਐ ਇਹ ਸੈਂਟਰ ਨੂੰ ਵੀ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਜਾਣਾ ਚਾਹੀਦਾ ਕਿ ਕੀ ਅਸੀਂ ਇਸੇ ਤਰ੍ਹਾਂ ਜੁਲਮ ਜਾਰੀ ਰੱਖਾਂਗੇ ਕਿ ਅਸੀਂ ਅੱਗੋਂ ਜਿਹੜਾ ਸਟ੍ਰੈਟਜੀ ਆ ਕੋਈ ਚੇਂਜ ਕਰਾਂਗੇ ਕਿ ਵੀ ਜੀ ਅੱਗੀ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਜੱਥੇਬੰਦੀ ਹੈ ਇਹ ਜਿਹੜੀ ਇੰਡੀਪੈਂਡੈਂਸ ਸੀ ਆਜ਼ਾਦ ਜਿਹੜੇ ਉਮੀਦਵਾਰ ਦੋ ਜਿੱਤੇ ਨੇ ਪਾਈ ਖਾਲਸਾ ਜੀ ਦੇ ਅਮਰਿਤਪਾਲ ਜੀ ਗੱਲ ਇੱਥੇ ਇਹ ਆ ਰਹੀ ਹੈ ਕਿ ਜੇਕਰ ਕੱਲ ਨੂੰ ਦੇਸ਼ ਦੇ ਹਿੱਤ ਵਿੱਚ ਇਹਨਾਂ ਦੀ ਲੋੜ ਪੈਂਦੀ ਹੈ ਕਿਉਂਕਿ ਐਨਡੀਏ ਸਰਕਾਰ ਹਲੇ ਬਣ ਨਹੀਂ ਰਹੀ ਉੱਤੇ ਇੰਡੀਆ ਅਲਾਈਐਂਸ ਜਿਹੜੀ ਹੈ ਉਹ ਸਰਕਾਰ ਉਹ ਖਿੱਚੋ ਚੱਲ ਰਿਹਾ ਹੈ ਕਿ ਅਸੀਂ ਜਿਹੜੇ 18 ਅਦਰ ਨੇ ਉਹ ਲੈ ਕੇ ਸਰਕਾਰ ਬਣਾਉਣ ਜਾ ਰਹੇ ਹਾਂ ਰਫਲੋਰੀ ਕਹਿੰਦੇ ਨੇ ਕਿ ਜਿਹੜੇ ਇੰਡੀਪੈਂਡੈਂਟ ਨੇ ਇਹ ਕਿੰਨਾ ਵੱਲ ਜਾਣਗੇ ਜੇਕਰ ਕੱਲ ਨੂੰ ਇਹਨਾਂ ਦੋਨਾਂ ਦੀ ਲੋੜ ਪੈਂਦੀ ਹੈ ਇਹ ਵੇਖੋ ਇਹ ਬੜਾ ਔਖਾ ਨਹੀਂ ਇਹ ਬੜਾ ਔਖਾ ਫੈਸਲਾ ਹੈ ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿੰਨਾ ਨੇ ਸੀ ਦੀ ਅਕਾਲ ਤਖਤ ਸਭ ਨੂੰ ਢਾਹ ਹਾਂ ਉਹਨਾਂ ਨਾਲ ਨਹੀਂ ਜਾ ਸਕਦਾ ਇਹ ਦੂਜਾ ਅਮਰਤਪਾਲ ਦਾ ਵੀ ਕੋਈ ਫੈਸਲਾ ਹੋ ਸਕਦਾ ਮੈਂ ਅਮਰਤਪਾਲ ਨੂੰ ਕਦੇ ਨਹੀਂ ਮਿਲਿਆ ਅਮਰਤਪਾਲ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਹੈ ਅਸੀਂ ਇਲੈਕਸ਼ਨ ਇਸੇ ਮੁਹਾ ਬਿਹਾਫ ਤੇ ਲੜੀਆ ਕਿ ਅਮਰਤਪਾਲ ਨੂੰ ਬਾਹਰ ਕੱਢਣਾ ਬੰਦੀ ਸਿੰਘਾਂ ਨੂੰ ਬਾਹਰ ਕੱਢਣਾ ਹੁਣ ਅਗਲੀ ਜੰਗ ਬੰਦੀ ਸਿੰਘਾਂ ਦੀ ਤੇ ਅਮਰਤਪਾਲ ਹੋਰਾਂ ਦੀ ਬਾਹਰ ਜੇਲ੍ਹਾਂ ਤੋਂ ਬਾਹਰ ਰਿਹਾਈ ਦੀ ਹੋਏਗੀ ਹਾਂਜੀ ਸਭ ਤੋਂ ਪਹਿਲਾਂ ਦਰਹਾਈ ਦੀ ਹੋਊਗੀ ਕਿਉਂਕਿ ਮੋਰਚਾ ਹੀ ਇਸ ਗੱਲ ਤੇ ਇੱਥੇ ਵੀ ਲੱਗਾ ਸੀ ਔਰ ਮੈਂ ਮੇਰਾ ਇੱਧਰ ਮਨੁੱਖੀ ਅਧਿਕਾਰਾਂ ਦਾ ਸਮਝ ਕੇ ਮੈਂ ਵੀ ਇਹ ਗਲਤ ਹੋ ਰਿਹਾ ਹੈ ਤੇ ਮੈਂ ਇਸ ਕੰਪੇਨ ਦੇ ਵਿੱਚ ਆਪਣੀ ਹਾਜ਼ਰੀ ਲਾਈ ਹੈ ਭਾਈ ਹਮਨਤਪਾਲ ਸਿੰਘ ਦੇ ਬਾਹਰ ਆਉਣਾ ਕਿੰਨਾ ਜ਼ਰੂਰੀ ਹੈ ਕਿਉਂਕਿ 100% ਕਨਸਟੀਟਿਊਸ਼ਨ ਵੀ ਬੋਲਦਾ ਨਹੀਂ ਨਹੀਂ ਉਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਉਹੀ ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ ਉਹਨੂੰ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ 89 ਦੇ ਵਿੱਚ ਉਹਨਾਂ ਨੂੰ ਛੱਡਿਆ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨਮੋਹਨ ਮੰਨੂ ਤੇ ਅਗਲੀ ਅਗਲੀ ਕਾਰਵਾਈ ਤੁਸੀਂ ਸਾਡੇ ਖਾਲੇ ਨਾ ਪੋ ਜੀ ਅਸੀਂ ਵਿਸ਼ਵਾਸ ਕਰਦੇ ਆ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਏ ਜਾਣਾ ਤੇ ਜਾਵਾਂਗੇ ਕੀ ਜਾਣਾ ਕੀ ਪਊਗਾ ਜਾਣਾ ਜਾਣਾ ਪਿਆ ਤੇ ਜਾਵਾਂਗੇ ਪਰ ਅਸੀਂ ਪੋਜ਼ਿਟਿਵ ਆ ਸਾਨੂੰ ਲੱਗਦਾ ਵੀ ਅੰਮ੍ਰਿਤਪਾਲ ਨੂੰ ਜਿਵੇਂ ਪੇਪਰ ਦਾਖਲ ਹੋਏ ਆ ਇਲੈਕਸ਼ਨ ਹੋ ਗਈ ਆ ਇਹ ਵੀ ਹੋ ਜੂਗਾ ਵੀ ਅੰਮ੍ਰਿਤਪਾਲ ਸੰਸਦ ਵਿੱਚ ਪਹੁੰਚੋ ਤੁਸੀਂ ਸਮਝਦੇ ਹੋ ਕਿ ਪੰਜਾਬ ਦੀ ਬਿਹਤਰੀ ਵਾਸਤੇ ਕਿੱਡਾ ਵੱਡਾ ਸਟੈਪ ਹੈ ਜਿਹੜੇ ਦੋ ਤੈਨੂੰ ਲੱਗਦਾ ਕਿ ਦੁਬਾਰਾ ਤੋਂ ਰਿਵਾਈਵ ਹੋ ਰਿਹਾ ਪੰਜਾਬ ਉਹੀ ਖਾਲਸਾ ਰਾਜ ਵੱਲ ਸਾਰੇ ਇਹ ਅਕਾਲੀ ਦਾ ਰਿਵਾਈਵ ਹੋ ਰਿਹਾ ਹੈ ਜਿਹੜਾ ਗਲਤ ਸਿਸਟਮ ਹੈ ਨੂੰ ਤੋੜਨਾ ਬੜਾ ਔਖਾ ਹੈ ਪਰ ਖਾਲਸਾ ਪੰਥ ਨੇ ਜੋ ਫਤਵਾ ਦਿੱਤਾ ਹੈ ਉਹ ਦੁਨੀਆ ਮੰਦਰ ਦੇ ਵਿੱਚ ਗਿਆ ਹੈ ਕਿ ਦੁਨੀਆ ਜਿਹੜੀ ਇਹ ਸਿੱਖ ਕੌਮ ਹੈ ਇਹ ਆਪਣੇ ਫੈਸਲੇ ਆਪ ਕਰੇ ਬਿਲਕੁਲ ਆਜ਼ਾਦ ਰਹੇ